ਗੋਲ ਗੱਠਾਂ ਵਾਲੀ ਮਸ਼ੀਨ ਪਿੰਡ ਸ਼ਾਮ ਖੜੇ ਵਿੱਚ ਪਹਿਲੀ ਵਾਰੀ ਪਹੁੰਚੀ ਹੈ ਤੇ ਬਾਕੀ ਗੱਠਾਂ ਦਾ ਕੰਮ ਤਿਆਰ ਹੋ ਚੁੱਕਿਆ ਹੈ। ਇੱਕ ਕਹਿੰਦਾ ਬਹੁਤ ਵਧੀਆ ਵੀ ਇਹ ਗੱਠ ਗੋਲ ਗੱਠ ਬਣਦੀ ਹੈ, ਜੇ ਕਿਸੇ ਨੇ ਘਰੇ ਬਣਾ ਕੇ ਰੱਖਣੀਆਂ ਤਾਂ ਬਹੁਤ ਵਧੀਆ ਹੈ। ਤੁਸੀਂ ਗੋਲ ਗੱਠਾਂ ਜਿਹੜੀਆਂ ਬਣਾ ਕੇ ਰੱਖ ਸਕਦੇ ਜੇ। ਕਿੱਲੇ 'ਚ ਮਸਾਂ ਪੈਂਤੀ ਚਾਲੀ ਜਿਹੜੀਆਂ ਗੱਠਾਂ ਇਹ ਬਣੀਂਦੀਆਂ ਨੇ। ਆਹ ਜਿਹੜੀ ਇਹ ਮੇਲਾ ਸਾਰੇ
ਪਸ਼ੂਆਂ ਵਾਸਤੇ ਵਧੀਆ, ਘਰੇ ਰੱਖਣਾ। ਹਾਂ, ਦਾਣੇ ਵੀ ਇਹਦੇ ਵਿੱਚ।
ਹਾਂ, ਇਹਦੇ ਵਿੱਚ ਨਾਲੇ ਉੱਤੋਂ ਉੱਤੋਂ ਇਕੱਠੀ ਕਰਨੀ ਹੈ। ਗੱਠਾਂ ਵਾਲੀ ਮਸ਼ੀਨ ਨਵੀਂ ਆਈ ਹੈ ਤੇ ਟਰਾਇਲ ਲੈ ਰਹੇ ਆ, ਤੁਹਾਨੂੰ ਦਿਖਾ ਰਹੇ ਆ। ਇਹ ਗੋਲ ਗੱਠ ਬੰਨ੍ਹਦੀ ਹੈ। ਰੈੱਡ ਲੈਂਡਸ ਉਹਨਾਂ ਨਾਲ ਗੱਲਬਾਤ ਕੀਤੀ ਸੀ ਤਾਂ ਉਹ ਆਂਦੇ ਸੀ ਮੰਨ ਲਾ ਸਾਊਥ ਦੇ ਵਿੱਚ ਇਹ ਜਿਹੜੀਆਂ ਮਸ਼ੀਨਾਂ ਨੇ ਜ਼ਿਆਦੀਆਂ ਚੱਲਦੀਆਂ ਨੇ ਤੇ ਹੁਣ ਇੱਥੇ ਵੀ ਆ ਚੁੱਕੀ ਹੈ। ਹੁਣ ਇੱਕ ਗੱਠ ਜਿਹੜੀ ਹੈ ਤਿਆਰ ਹੋ ਚੁੱਕੀ ਹੈ, ਤੁਹਾਨੂੰ ਦਿਖਾ ਰਹੇ ਹਾਂ। ਹੁਣ ਗੱਠ ਨੂੰ ਬੰਨ੍ਹਦੀ ਪਈ ਮਸ਼ੀਨ ਹੈ। ਗੋਲ ਗੱਠ ਇਹ ਆਹ ਵੇਖੋ ਜੀ, ਇਹ ਗੋਲ ਗੱਠ ਬੰਨ੍ਹਦੀ ਹੈ।